ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਣਾਵਾਂਗੇ ਕਰੋਸ਼ੀਏ ਦਾ ਇੱਕ ਸਵੈਟਰ, ਤੇ ਇਸ ਸਵੈਟਰ ਦੀ ਜਿਹੜਾ ਬੈਕ ਪੈਨਲ ਆ ਉਹਦੀ ਵੀਡੀਓ ਜਿਹੜੀ ਆ ਮੇਰੇ YouTube channel ਤੇ ਆ ਚੁੱਕੀ ਆ, ਤੇ ਤੁਸੀਂ ਪਹਿਲਾਂ ਉਹ ਵਾਲੀ ਦੇਖਣਾ, ਉਹ ਵਾਲੀ ਵੀਡੀਓ ਦੇਖ ਲੈਣਾ। ਤੇ ਹੁਣ ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ ਫਰੰਟ ਪੈਨਲ, ਤੇ ਇਹਦੇ ਨਾਲ ਨਾਲ ਹੀ ਆਪਾਂ ਬਟਨ ਪੱਟੀ ਬਣਾਵਾਂਗੇ। ਠੀਕ ਆ, ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਚੈਨ, ਕਿਉਂਕਿ ਆਪਾਂ ਬਣਾਉਣਾ ਹੈ ਬਾਰਡਰ ਬਣਾਉਣਾ ਵਾ, ਜੋ ਕਿ ਆਪਾਂ ਬੈਕ ਪੈਨਲ 'ਚ ਵੀ ਬਣਾਇਆ ਸੀਗਾ। ਜਿਹੜਾ ਬੈਕ ਪੈਨਲ ਆ ਉਹਦੇ ਵਿੱਚ ਆਪਾਂ ਜਿਹੜੀ ਚੇਨਸ ਲਈਆਂ ਸੀਗੀਆਂ 95, ਤੇ ਇਹਦੇ ਵਿੱਚ ਲਵਾਂਗੇ ਆਪਾਂ 47 ਚੇਨ ਲਵਾਂਗੇ। ਸ਼ੁਰੂ ਕਰਦੇ ਹਾਂ ਚੇਨ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 and 47। ਆ ਹੋ ਗਈਆਂ ਸਾਡੀਆਂ 45 ਚੇਨਸ। 3 ਚੇਨਸ ਐਕਸਟਰਾ ਲਵਾਂਗੇ ਕਿਉਂਕਿ ਹੁਣ ਆਪਾਂ ਕਰਨਾ ਵਾ ਡਬਲ ਕਰੋਸ਼ੀਆ। 1 2 ਐਂਡ 3। ਹੁਣ ਧਾਗਾ ਲੈ ਕੇ ਜਿਹੜੀ ਫੋਰਥ ਨੰਬਰ ਵਾਲੀ ਚੇਨ ਆ ਉਹਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰ ਲੈਣਾ ਵਾ। ਤੇ ਇਹ ਵਾਲੀ ਜਿਹੜੀ ਰੋ ਹੈਗੀ ਆ, ਫਰਸਟ ਰੋ ਜਿਹੜੀ ਸਾਡੀ ਫਰੰਟ ਪੈਨਲ ਦੀ ਸਾਡੀ ਆਪਾਂ ਡਬਲ ਕਰੋਸ਼ੀਆ ਬਣਾ ਕੇ ਕੰਪਲੀਟ ਕਰ ਲੈਣੀ ਆ। ਜਿਹੜਾ ਬੈਕ ਪੈਨਲ ਆ ਉਹਦੇ ਵਿੱਚ ਮੈਂ ਤੁਹਾਨੂੰ ਪੂਰਾ ਡਿਟੇਲ ਨਾਲ ਬਾਰਡਰ ਬਣਾਉਣਾ, ਡਬਲ ਚੇਨ ਬਣਾਉਣੀ, ਸਭ ਕੁਛ ਜਿਹੜਾ ਉਹ ਬਹੁਤ ਹੀ ਡਿਟੇਲ ਨਾਲ ਦੱਸਿਆ ਵਾ, ਇਸ ਕਰਕੇ ਤੁਸੀਂ ਉਹ ਜਿਹੜੀ ਵੀਡੀਓ ਵਾ ਜਾ ਕੇ ਦੇਖ ਲਿਓ। ਇਹ ਸਵੈਟਰ ਦਾ ਸੈਕਿੰਡ ਪਾਰਟ ਆ। ਹਾਂਜੀ, ਹੁਣ ਇਸੇ ਤਰੀਕੇ ਨਾਲ ਆਪਾਂ ਜਿਹੜੀ ਉਹ ਡਬਲ ਕਰੋਸ਼ੀਆ ਵਾ ਸਾਰੇ ਕਰ ਲੈਣੇ, 47 ਡਬਲ ਕਰੋਸ਼ੀਆ ਕਰ ਲੈਣੇ ਆ। ਇਸ ਤੋਂ ਬਾਅਦ ਆਪਾਂ ਬਣਾਵਾਂਗੇ ਬਾਰਡਰ। ਹਾਂਜੀ, ਤੇ ਆ ਦੇਖੋ ਮੈਂ 47 ਦੇ 47 ਜਿਹੜੇ ਗਿਆ ਡਬਲ ਕਰੋਸ਼ੀਆ ਕਰ ਲਿਆ, ਤੇ ਹੁਣ ਆਪਾਂ ਬਾਰਡਰ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਸਟਾਰਟਿੰਗ ਵਿੱਚ ਆਪਾਂ ਲਵਾਂਗੇ 3 ਚੇਨ, 1 2 ਐਂਡ 3। 3 ਚੇਨ ਲੈਣ ਤੋਂ ਬਾਅਦ ਜਿਹੜਾ ਸੈਕਿੰਡ ਵਾਲਾ ਡਬਲ ਕਰੋਸ਼ੀਆ ਵਾ, ਫਰਸਟ ਨਹੀਂ ਸੈਕਿੰਡ ਵਾਲਾ ਡਬਲ ਕਰੋਸ਼ੀਆ, ਉਹਦੇ ਇੱਦਾਂ ਕਰੋਸ਼ੀਆ ਵਿੱਚ ਪਾ ਕੇ ਇਹਨੂੰ ਇੱਦਾਂ ਪਿੱਛੋਂ ਦੀ ਪਾ ਕੇ ਇੱਦਾਂ 3 ਆਏ ਨੇ, 3 ਦਾ 2 ਕਰ ਲੈਣਾ, 2 ਦਾ 1, ਫਿਰ ਇੱਕ ਪਿੱਛੋਂ।
ਇੱਦਾਂ ਇੱਕ ਅੱਗੋਂ ਇੱਕ ਪਿੱਛੋਂ ਕਰਕੇ ਇੱਦਾਂ ਇਹਨੂੰ ਆਪਾਂ ਬਾਰਡਰ ਬਣਾਈ ਜਾਣਾ ਵਾ ਆਪਣਾ। ਇਹ ਬਾਰਡਰ ਬਣਾਉਣਾ ਬਹੁਤ ਹੀ ਈਜ਼ੀ ਆ। ਆਹ ਦੇਖੋ, ਇਹ ਧਿਆਨ ਰੱਖਣਾ ਵਾ ਕਿ ਇੱਕ ਇੱਕ ਹੀ ਕਰਨਾ ਵਾ ਤੇ ਕੋਈ ਮਿਸ ਨਾ ਹੋਵੇ ਤੁਹਾਡੇ ਕੋਲ। ਆਹ ਦੇਖੋ ਵਾ, ਤੇ ਮੈਂ ਇਹਦੀਆਂ ਬਾਰਡਰਸ ਦੀਆਂ 8 ਰੋਜ਼ ਆ ਜਿਹੜੀਆਂ ਕੰਪਲੀਟ ਕਰੂੰਗੀ। 8 ਰੋਜ਼ ਦਾ ਜਿਹੜਾ ਬਾਰਡਰ ਆ, ਉਹ ਨਾ ਤਾਂ ਜ਼ਿਆਦਾ ਛੋਟਾ ਹੁੰਦਾ ਤੇ ਨਾ ਹੀ ਜ਼ਿਆਦਾ ਵੱਡਾ ਹੁੰਦਾ। ਤੇ ਆਪਾਂ ਸ਼ੋਰਟ ਸਵੈਟਰ ਬਣਾ ਰਹੇ ਹਾਂ ਤੇ ਉਹਦੇ ਵਾਸਤੇ 8 ਰੋਜ਼ ਦਾ ਜਿਹੜਾ ਬਾਰਡਰ ਉਹ ਬਿਲਕੁਲ ਠੀਕ ਆ। ਹਾਂਜੀ, ਤੇ ਬਸ ਇਹਨੂੰ ਇਸੇ ਤਰੀਕੇ ਨਾਲ ਹੁਣ ਆਪਾਂ ਬਣਾਈ ਜਾਣਾ ਵਾ ਤੇ ਇਹਦੇ 8 ਰੋਜ਼ ਕਰ ਲੈਣੀ ਆ ਤੇ ਇਹ ਇੰਨਾ ਕੁ ਬਣ ਜਾਣਾ ਵਾ। ਉਸ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ ਡਿਜ਼ਾਈਨ। ਆ ਦੇਖੋ, ਮੈਂ ਜਿਹੜਾ ਬਾਰਡਰ ਉਹ ਆਪਣਾ ਬਣਾ ਲਿਆ ਵਾ, 8 ਰੋਜ਼ ਦਾ ਬਾਰਡਰ ਬਣਾ ਲਿਆ ਵਾ, ਜਿੰਨਾ ਕਿ ਮੈਂ ਬੈਕ ਪੈਨਲ ਤੇ ਬਣਾਇਆ ਸੀਗਾ। ਤੇ ਉਸ ਤੋਂ ਬਾਅਦ ਇੱਕ ਜਿਹੜੀ ਰੋ ਹੈਗੀ ਆ, ਉਹ ਮੈਂ ਸਿੰਪਲ ਡਬਲ ਕਰੋਸ਼ੀਏ ਦੀ ਰੋ ਜਿਹੜੀ ਕੰਪਲੀਟ ਕਰ ਲਈ ਆ। ਤੇ ਹੁਣ ਆਪਾਂ ਕਰਾਂਗੇ ਡਿਜ਼ਾਈਨ ਸ਼ੁਰੂ। ਤੇ ਇਹ ਹੈਗਾ ਵਾ ਫਰੰਟ ਪੈਨਲ ਤੇ ਇਹਦੇ ਨਾਲ ਨਾਲ ਆਪਾਂ ਬਣਾਵਾਂਗੇ ਬਟਨ ਪੱਟੀ। ਫਰੰਟ ਦੇ ਜਿਹੜੇ ਦੋ ਪੈਨਲ ਬਣੂਗੇ, ਉਹਨਾਂ ਦੇ ਵਿੱਚੋਂ ਇੱਕ ਪੈਨਲ ਦੇ ਵਿੱਚੋਂ ਜਿਹੜੇ ਤੁਸੀਂ ਫਰਸਟ ਜਿਹੜੇ ਪੰਜ ਜਿਹੜੇ ਡਬਲ ਕਰੋਸ਼ੀਏ ਹੋਣਗੇ, ਉਹ ਤੁਸੀਂ ਐਜ਼ ਏ ਬਟਨ ਪੱਟੀ ਰੱਖਣੇ ਆ ਤੇ ਦੂਸਰੇ ਪੈਨਲ ਵਿੱਚੋਂ ਤੁਸੀਂ ਲਾਸਟ ਵਾਲੇ ਜਿਹੜੇ ਪੰਜ ਡਬਲ ਕਰੋਸ਼ੀਏ ਹੋਗੇ, ਉਹ ਐਜ਼ ਏ ਰੱਖਣੇ ਆ ਬਟਨ ਪੱਟੀ, ਠੀਕ ਆ? ਤਾਂ ਹੀ ਜਿਹੜੀ ਬਟਨ ਪੱਟੀ ਸਹੀ ਆਊਗੀ, ਦੋਨੋਂ ਪਾਸੇ ਆਊਗੀ ਬਟਨ ਪੱਟੀ। ਹਾਂਜੀ, ਤੇ ਹੁਣ ਆਪਾਂ ਪਾਵਾਂਗੇ ਡਿਜ਼ਾਈਨ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇੱਦਾਂ ਕਰੋਸ਼ੀਏ ਨੂੰ ਇੱਦਾਂ ਲੈਣਾ ਵਾ, ਠੀਕ ਆ? ਜਿਹੜਾ ਡਬਲ ਕਰੋਸ਼ੀਆ ਵਾ, ਉਹਦੇ ਪਿੱਛੋਂ ਦੀ ਕੱਢਣਾ ਵਾ। ਧਾਗਾ ਲਿਆ, ਇਹਨੂੰ ਕੱਢਣਾ ਨਹੀਂ ਆ, ਫਿਰ ਤੋਂ ਇੱਕ ਵਾਰ ਧਾਗਾ ਲੈਣਾ, ਫਿਰ ਇਹਨੂੰ ਇੱਦਾਂ ਹੀ ਡਬਲ ਕਰੋਸ਼ੀਏ ਦੇ ਕੱਢਣਾ ਪਿੱਛੋਂ, ਫਿਰ ਧਾਗਾ ਲੈਣਾ, ਠੀਕ? ਫਿਰ ਧਾਗਾ ਲੈ ਕੇ ਇਹ ਸਾਰੇ ਕੱਢ ਦੇਣੇ ਆ ਤੇ ਦੋ, ਫਿਰ ਦੋ ਰਹਿ ਜਾਣੇ ਸਾਡੇ ਕੋਲ ਤੇ ਦੋ ਦਾ ਇੱਕ ਕਰ ਦੇਣਾ, ਠੀਕ ਆ? ਤੇ ਫਿਰ ਕਰੋਸ਼ੀਆ, ਫਿਰ ਜਿਹੜਾ ਕਰੋਸ਼ੀਆ ਵਾ ਉਹ ਡਬਲ ਕਰੋਸ਼ੀਏ ਦੇ ਇੱਦਾਂ ਅੱਗੋਂ ਦੀ ਕੱਢਣਾ ਵਾ। ਤੇ ਇਹ ਜਿਹੜਾ ਅੱਗੋਂ ਦੀ ਕੱਢਣਾ ਵਾ, ਉਹਦੇ ਵਿੱਚ ਆਪਾਂ ਸਿਰਫ ਇਹਨੂੰ ਇੱਕੋ ਵਾਰ ਹੀ ਕਰਨਾ ਵਾ, ਡਬਲ ਕਰੋਸ਼ੀਏ ਵਾਂਗੂ ਕਰ ਦੇਣਾ ਵਾ, ਠੀਕ ਆ? ਜਿਹਦੇ ਵਿੱਚ ਅਸੀਂ ਕਰੋਸ਼ੀਆ ਪਿੱਛੋਂ ਦੀ ਕੱਢਣਾ ਵਾ, ਉਹਦੇ ਵਿੱਚ ਆਪਾਂ ਦੋ ਵਾਰੀ ਕੱਢਣਾ ਵਾ। ਇਹ ਜਿਹੜਾ ਸਾਰਾ ਡਿਜ਼ਾਈਨ ਆ, ਇਹ ਜਿਹੜੀ ਸਾਰੀ ਰੋ ਆ, ਉਹ ਆਪਾਂ ਇਸੇ ਤਰੀਕੇ ਨਾਲ ਹੀ ਕੰਪਲੀਟ ਕਰਨੀ ਆ, ਠੀਕ ਆ? ਬੜਾ ਈਜ਼ੀ ਡਿਜ਼ਾਈਨ ਆ ਤੇ ਇਹ ਜਿਹੜਾ ਡਿਜ਼ਾਈਨ ਆ, ਮੈਂ ਜ਼ਿਆਦਾ ਡਿਟੇਲ ਵਿੱਚ ਦੱਸਿਆ ਵਾ ਇਹ ਤੋਂ ਪਿਛਲੀ ਵੀਡੀਓ ਵਿੱਚ, ਜਿਹਦੇ ਵਿੱਚ ਆਪਾਂ ਬੈਕ ਪੈਨਲ ਬਣਾਇਆ ਵਾ।
ਠੀਕ ਹੈ, ਬਸ ਇੱਕ ਜਿਹੜਾ ਵਾ ਉਹਨੂੰ ਆਪਾਂ ਦੋ ਵਾਰੀ ਕਰਨਾ ਤੇ ਇੱਕ ਨੂੰ ਆਪਾਂ ਇੱਕ ਵਾਰੀ ਕਰਨਾ, ਤੇ ਇਸੇ ਤਰੀਕੇ ਨਾਲ ਹੀ ਕਰਦੇ ਕਰਦੇ ਅਸੀਂ ਆਪਣੀ ਜਿਹੜੀ ਰੋ ਕੰਪਲੀਟ ਕਰ ਲੈਣੀ ਆ। ਠੀਕ ਹੈ, ਇਸੇ ਤਰੀਕੇ ਨਾਲ ਆਪਾਂ ਆਪਣੀ ਰੋ ਕੰਪਲੀਟ ਕਰ ਲੈਣੀ ਆ। ਤੇ ਜਿਹੜਾ ਇਹ ਵਾਲਾ ਫਰੰਟ ਪੈਨਲ ਹੈ, ਇਹਦੇ ਵਿੱਚ ਜਿਹੜੀ ਆ ਬਟਨ ਪੱਟੀ ਉਹ ਮੈਂ ਲਾਸਟ ਵਾਲੇ ਜਿਹੜੇ ਰੱਖੀ ਆ 5 ਡਬਲ ਕਰੋਸ਼ੀਆ ਵਾ, ਇਹਦੇ ਵਿੱਚ ਮੈਂ ਬਣਾਉਂਗੀ, ਤੇ ਇੱਕ ਪੈਨਲ ਵਿੱਚ ਮੈਂ ਫਰੰਟ ਵਾਲੇ ਜਿਹੜੇ 5 ਆ ਡਬਲ ਕਰੋਸ਼ੀਆ ਉਹ ਤੋਂ ਬਣਾਵਾਂਗੀ। ਠੀਕ ਹੈ, ਤੇ ਇਹ ਵਾਲੇ ਪੈਨਲ ਵਿੱਚ ਮੈਂ ਲਾਸਟ ਵਾਲੇ ਤੋਂ ਬਣਾਉਂਗੀ। ਦੇਖੋ, ਮੈਂ ਜਿਹੜੀ ਆ ਰੋ ਕੰਪਲੀਟ ਕਰ ਲਈ ਆ ਡਿਜ਼ਾਈਨ ਵਾਲੀ, ਤੇ ਲਾਸਟ ਵਿੱਚ ਮੈਂ ਜਿਹੜੀ ਆ 5 ਡਬਲ ਕਰੋਸ਼ੀਆ ਛੱਡਤੇ ਆ, ਕਿਉਂਕਿ ਇੱਥੇ ਆਪਾਂ ਬਣਾਉਣੀ ਆ ਬਟਨ ਪੱਟੀ। ਠੀਕ ਆ, ਤੇ ਬਟਨ ਪੱਟੀ ਵਾਸਤੇ ਦੇਖੋ ਆਪਾਂ ਸਿੰਪਲ ਜਿਹੜੇ 5 ਹੈਗੇ ਉਹ ਡਬਲ ਕਰੋਸ਼ੀਆ ਕਰ ਲੈਣੇ ਆ। ਹਰ ਰੋ ਦੇ ਵਿੱਚ ਆਣ ਕੇ ਆਪਾਂ ਇਹਨੂੰ ਸਿੰਪਲ ਹੀ ਕਰਨਾ ਵਾ। ਦੇਖੋ, ਆਪਾਂ 5 ਡਬਲ ਕਰੋਸ਼ੀਆ ਕਰ ਲਏ। ਹੁਣ ਆਪਾਂ ਇਹਨੂੰ ਇੱਦਾਂ ਪਲਟ ਲਵਾਂਗੇ ਆਪਣੇ ਪੈਟਰਨ ਨੂੰ ਤੇ 3 ਚੇਨ ਲਵਾਂਗੇ, 1 2 ਐਂਡ 3। ਆਪਾਂ 3 ਚੇਨ ਬਣਾ ਲਈ ਤੇ ਹੁਣ ਆਪਾਂ ਜਿਹੜੀ ਅਗਲੀ ਰੋ ਹੈਗੀ ਕਰਾਂਗੇ ਸਿੰਪਲ ਡਬਲ ਕਰੋਸ਼ੀਆ। ਠੀਕ ਆ, ਜਦੋਂ ਆਪਾਂ ਇੱਕ ਡਿਜ਼ਾਈਨ ਵਾਲੀ ਸਿਲਾਈ ਬਣਾ ਲਈ ਹੈ ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ 3 ਰੋਜ਼ ਹੈਗੀਆਂ ਵਾ ਉਹ ਡਬਲ ਕਰੋਸ਼ੀਆ ਵਾਲੀਆਂ ਕਰਨੀਆਂ ਵਾ। 3 ਰੋਜ਼ ਕਰਨ ਤੋਂ ਬਾਅਦ ਫਿਰ ਤੋਂ ਕਰਾਂਗੇ ਆਪਾਂ ਡਿਜ਼ਾਈਨ ਵਾਲੀ ਰੋ, ਤੇ ਡਿਜ਼ਾਈਨ ਵਾਲੀ ਰੋ ਤੋਂ ਬਾਅਦ ਫਿਰ 3 ਡਬਲ ਕਰੋਸ਼ੀਆ ਵਾਲੀਆਂ ਰੋਜ਼ ਕਰਾਂਗੇ, 3 ਡਬਲ ਕਰੋਸ਼ੀਆ ਵਾਲੀਆਂ ਰੋਜ਼ ਕੰਪਲੀਟ ਕਰਾਂਗੇ। ਹਾਂਜੀ, ਤਾਂ ਦੇਖੋ ਜਿਹੜੀਆਂ ਡਬਲ ਕਰੋਸ਼ੀਆ ਦੀਆਂ ਜਿਹੜੀਆਂ 3 ਰੋਜ਼ ਆ ਉਹ ਮੈਂ ਕੰਪਲੀਟ ਕਰ ਲਈਆਂ ਵਾ। ਤੇ ਹੁਣ ਫਿਰ ਤੋਂ ਆਪਾਂ ਡਿਜ਼ਾਈਨ ਵਾਲੀ ਜਿਹੜੀ ਰੋ ਆ ਉਹ ਬਣਾਵਾਂਗੇ। ਸਭ ਤੋਂ ਪਹਿਲਾਂ ਲਵਾਂਗੇ 3 ਚੇਨ, 1 2 ਐਂਡ 3। ਠੀਕ ਆ, ਫਿਰ ਆਪਾਂ ਡਿਜ਼ਾਈਨ ਬਣਾਵਾਂਗੇ। ਹੁਣ ਇੱਦਾਂ ਕਰੋਸ਼ੀਆ ਕੱਢਿਆ ਪਿੱਛੋਂ ਦੀ ਇੱਕ ਵਾਰੀ ਤੇ ਫਿਰ ਇੱਕ ਵਾਰੀ। ਠੀਕ ਹੈ, ਇੱਕ ਵਾਰੀ ਦੋ ਵਾਰ ਕੱਢਣਾ ਵਾ ਤੇ ਇੱਕ ਵਾਰੀ ਇੱਕ ਵਾਰ। ਠੀਕ ਹੈ, ਜਿਹੜਾ ਇੱਧਰੋਂ ਆਪਾਂ ਕਰਨਾ ਵਾ, ਇਹ 'ਚ ਆਪਾਂ ਸਿਰਫ ਇੱਕ ਵਾਰੀ ਕਰਨਾ ਵਾ। ਫਿਰ ਅੱਗੇ ਇਹਨੂੰ ਦੋ ਵਾਰੀ ਕਰਾਂਗੇ। ਤੇ ਫਿਰ ਇੱਕ ਵਾਰ। ਠੀਕ ਆ, ਇਹ ਜਿਹੜੀ ਰੋ ਆ ਇਸੇ ਤਰੀਕੇ ਨਾਲ ਕੰਪਲੀਟ ਕਰਨੀ ਆ। ਤੇ ਇਹ ਵਾਲੀ ਜਿਹੜੀ ਰੋ ਆ, ਇਸ ਤੋਂ ਬਾਅਦ ਫਿਰ ਤੋਂ ਆਪਾਂ 3 ਜਿਹੜੀਆਂ ਰੋਜ਼ ਹੈਗੀਆਂ ਵਾ ਉਹ ਡਬਲ ਕਰੋਸ਼ੀਏ ਦੇ ਕਰਨੀਆਂ ਵਾ, ਤੇ ਉਸ ਤੋਂ ਬਾਅਦ ਫਿਰ ਡਿਜ਼ਾਈਨ ਵਾਲੀ ਰੋ ਕਰਨੀ ਹੈ, ਠੀਕ ਆ। ਤੇ ਇਦਾਂ ਕਰਦੇ ਕਰਦੇ ਹੋਏ ਆਪਾਂ ਇਹਨੂੰ ਬਣਾਈ ਜਾਣਾ ਵਾ। ਤੇ ਹੁਣ ਮੈਂ ਮੋਢੇ ਦੀ ਕਟਾਈ ਤੱਕ ਬਣਾ ਲਵਾਂ ਤੇ ਫਿਰ ਆਪਾਂ ਮੋਢੇ ਦੀ ਕਟਾਈ ਪਾਵਾਂਗੇ ਤੇ ਨਾਲ ਹੀ ਆਪਾਂ ਵੀ ਨੈਕ ਦੀ ਜਿਹੜੀ ਆ ਉਹ ਵੀ ਕਟਿੰਗ ਕਰਾਂਗੇ, ਠੀਕ ਆ। ਹਾਂਜੀ ਗਾਈਸ, ਤਾਂ ਦੇਖੋ ਮੈਂ ਜਿਹੜਾ ਵਾ ਇਹ ਵਾਲਾ ਫਰੰਟ ਪੈਨਲ ਉਹ ਇੰਨਾ ਵਾਲਾ ਬਣਾ ਲਿਆ ਵਾ। ਤੇ ਹੁਣ ਆਪਾਂ ਜਿਹੜੀ ਮੋਢੇ ਦੀ ਕਾਟ ਪਾਣੀ ਆ ਤੇ ਨਾਲ ਦੇ ਨਾਲ ਆਪਾਂ ਜਿੱਧਰ ਬਟਨ ਪੱਟੀ ਵਾਲੀ ਸਾਈਡ ਹੈ, ਇਹ ਵਾਲੀ ਸਾਈਡ ਆਪਾਂ ਵੀ ਨੈਕ ਦੀ ਜਿਹੜੀ ਉਹ ਕਾਟ ਪਾਈ ਜਾਣੀ ਆ, ਠੀਕ ਆ। ਤੇ ਇੱਧਰ ਸਾਈਡ ਪਾਵਾਂਗੇ ਆਪਾਂ ਮੋਢੇ ਦੀ ਕਾਟ। ਤਾਂ ਦੇਖੋ ਹੁਣ ਜਿਹੜੀ ਇਹ ਵਾਲੀ ਸਿਲਾਈ ਚੱਲਦੀ ਪਈ ਮੇਰੀ ਡਬਲ ਕਰੋਸ਼ੀਏ ਵਾਲੀ, ਜਿਹੜੀ ਡਬਲ ਕਰੋਸ਼ੀਏ ਵਾਲੀ ਥਰਡ ਸਿਲਾਈ ਉਹ ਚੱਲਦੀ ਪਈ ਆ। ਤੇ ਇਹਦੇ ਲਾਸਟ ਵਿੱਚ ਆਪਾਂ ਪਾਵਾਂਗੇ ਮੋਢੇ ਦੀ ਕਾਟ। ਤੇ ਜਿਹੜੀ ਕਾਟ ਪਾਣੀ ਹੈਗੀ ਆ ਉਹ ਆਪਾਂ ਪਾਣੀ ਆ, ਪਹਿਲਾਂ ਆਪਾਂ ਚਾਰ ਜਿਹੜੇ ਡਬਲ ਕਰੋਸ਼ੀਏ ਉਹ ਘੱਟ ਕਰਾਂਗੇ, ਫਿਰ 3, ਫਿਰ 2 ਤੇ ਫਿਰ 1, ਇਸ ਤਰੀਕੇ ਨਾਲ ਆਪਾਂ ਜਿਹੜੀ ਕਟਿੰਗ ਕਰਨੀ ਆ। ਤੇ ਹੁਣ ਆਹ ਦੇਖੋ ਇਹਦੇ ਵਿੱਚ ਮੈਂ ਜਿਹੜੇ ਚਾਰ ਡਬਲ ਕਰੋਸ਼ੀਏ ਉਹ ਛੱਡ ਦੇਣੇ ਆ। ਦੇਖੋ 1 2 3 4, ਇਹ ਛੱਡ ਦੇਣੇ ਆ ਤੇ ਇਹਨੂੰ ਇਦਾਂ ਟਰਨ ਕਰ ਦੇਣਾ। ਹਾਂਜੀ, ਤੇ ਜਿਹੜੀ ਆਪਾਂ ਕਰੋਸ਼ੀਏ ਵਿੱਚ ਕਰਦੇ ਆ ਮੋਢੇ ਦੀ ਕਾਟ, ਉਹਦੇ ਵਿੱਚ ਆਪਾਂ ਹਰ ਇੱਕ ਸਿਲਾਈ ਵਿੱਚ ਕਾਟ ਪਾਉਂਦੇ ਆ, ਠੀਕ ਆ। ਤੇ ਇੱਥੇ ਪਹਿਲਾਂ ਆਪਾਂ ਇੱਕ ਚੇਨ ਲਵਾਂਗੇ, ਠੀਕ ਆ। ਹੁਣ ਸਾਡੀ ਜਿਹੜੀ ਇਹ ਵਾਲੀ ਸਿਲਾਈ ਸੀ, ਇਹਦੇ ਵਿੱਚ ਆਪਾਂ ਚਾਰ ਘੱਟ ਕਰਤੇ। ਹੁਣ ਸਾਡੀ ਜਿਹੜੀ ਨੈਕਸਟ ਸਿਲਾਈ ਹੈਗੀ ਆ, ਜਿਹੜੀ ਨੈਕਸਟ ਵਾਲੀ ਰੋ ਹੈਗੀ ਆ, ਹੁਣ ਉਹਦੇ ਵਿੱਚ ਆਪਾਂ ਤਿੰਨ ਘੱਟ ਕਰਾਂਗੇ। ਇਹਦੇ ਵਿੱਚ ਆਪਾਂ 3 ਸਲਿਪ ਸਟਿਚ ਬਣਾਵਾਂਗੇ। ਦੇਖੋ 1 2 ਐਂਡ 3, ਠੀਕ ਆ। ਫਰਸਟ ਰੋ ਵਿੱਚੋਂ ਅਸੀਂ 4 ਛੱਡਤੇ, ਸੈਕਿੰਡ ਵਿੱਚੋਂ ਆਪਾਂ 3 ਛੱਡਤੇ ਤੇ ਹੁਣ ਆਪਾਂ ਇੱਧਰ 3 ਸਲਿਪ ਸਟਿਚ ਕਰਤੇ। ਹੁਣ 3 ਚੇਨ ਬਣਾਵਾਂਗੇ, 1 2 ਐਂਡ 3। ਹੁਣ ਇਹ 3 ਜਿਹੜੀਆਂ ਸਿੰਪਲ ਕਰੋਸ਼ੀਆ ਵਾਲੀਆਂ ਜਿਹੜੀਆਂ ਰੋਜ਼ ਕੰਪਲੀਟ ਹੋ ਗਈਆਂ। ਤੇ ਹੁਣ ਆਪਾਂ ਬਣਾਵਾਂਗੇ ਡਿਜ਼ਾਈਨ ਵਾਲੀ ਰੋ। ਜਿਹੜਾ ਆਪਾਂ ਡਿਜ਼ਾਈਨ ਬਣਾਉਂਦੇ ਆ ਉਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਆਪਣਾ ਡਿਜ਼ਾਈਨ ਆ ਉਹ ਬਣਾ ਲੈਣਾ। ਤੇ ਆਪਾਂ ਨਾਲ ਨਾਲ ਹੀ ਇਹਦੇ ਜਿਹੜੀ ਵੀ ਨੈਕ ਦੀ ਕਟਿੰਗ ਆ ਉਹ ਵੀ ਕਰਨੀ ਆ। ਹੁਣ ਇਹ ਵਾਲੀ ਸਿਲਾਈ ਦੇ ਇੱਧਰ ਜਦੋਂ ਆਪਾਂ ਇੱਥੇ ਪਹੁੰਚਣਾ ਵਾ ਤੇ ਇੱਥੇ ਆਪਾਂ ਜਿਹੜੀ ਵੀ ਨੈਕ ਦੀ ਕਟਿੰਗ ਆ ਉਹ ਸ਼ੁਰੂ ਕਰ ਦੇਣੀ ਆ। ਪਹਿਲਾਂ ਮੈਂ ਇਹਨੂੰ ਇੱਥੋਂ ਤੱਕ ਬਣਾ ਲਵਾਂਗੀ, ਫਿਰ ਆਪਾਂ ਕਰਾਂਗੇ ਵੀ ਨੈਕ ਦੀ ਕਟਿੰਗ। ਹਾਂਜੀ, ਤਾਂ ਦੇਖੋ ਜਿਹੜੀ ਇਹ ਵਾਲੀ ਰੋ ਆ ਮੈਂ ਇੱਥੋਂ ਤੱਕ ਕੰਪਲੀਟ ਕਰ ਲਈ ਆ। ਤੇ ਹੁਣ ਇੱਧਰ ਸਾਡੇ ਨਾਲ ਨਾਲ ਚੱਲਦੀ ਪਈ ਆ ਬਟਨ ਪੱਟੀ, ਠੀਕ ਆ। ਜਿਹੜੇ 5 ਜਿਹੜੇ ਡਬਲ ਕਰੋਸ਼ੀਆ ਹੈਗੇ ਆ ਉਹ ਮੈਂ ਰੱਖੇ ਹੋਏ ਆ ਬਟਨ ਪੱਟੀ ਵਾਸਤੇ।
ਤੇ ਹੁਣ ਮੇਰੇ ਇੱਥੋਂ ਜਿਹੜੇ ਆ 7 ਡਬਲ ਕਰੋਸ਼ੀਆ ਜਿਹੜੇ ਰਹਿ ਗਏ ਆ, 5 ਤੇ ਸਾਡੇ ਜਿਹੜੇ ਬਟਨ ਪੱਟੀ ਵਾਲੇ ਆ ਤੇ 2 ਰਹਿ ਗਏ, ਜਿਨ੍ਹਾਂ ਦਾ ਆਪਾਂ 2 ਦਾ 1 ਕਰ ਦੇਣਾ ਵਾ, ਤਾਂ ਜੋ ਇੱਥੇ ਜਿਹੜੀ ਵੀ ਨੈਕ ਦੀ ਕਟਿੰਗ ਆ ਉਹ ਸ਼ੁਰੂ ਹੋ ਜਾਵੇ। ਠੀਕ ਆ, ਵੀ ਨੈਕ ਦੀ ਕਟਿੰਗ ਉਦੋਂ ਸ਼ੁਰੂ ਕਰਨੀ ਆ ਜਿਹੜੀ ਪਹਿਲਾਂ ਆਪਾਂ ਜਿਹਦੇ 'ਚੋਂ ਪਹਿਲਾਂ ਆਪਾਂ 4 ਘਟਾਣੇ, ਉਹ 'ਚੋਂ ਨਹੀਂ ਕਰਨਾ, ਜਿੱਥੋਂ ਆਪਾਂ 3 ਘਟਾਣੇ ਆ ਨਾ ਮੋਢੇ ਦੀ ਕਾਟ, ਉਹਦੇ ਨਾਲ ਦੀ ਉਸੇ ਸਿਲਾਈ ਵਿੱਚ ਦੂਜੇ ਪਾਸਿਓਂ ਆਪਾਂ ਜਿਹੜੀ ਵੀ ਨੈਕ ਦੀ ਕਟਿੰਗ ਆ ਉਹ ਸ਼ੁਰੂ ਕਰ ਦੇਣੀ ਆ। ਠੀਕ ਆ, ਤੇ ਹੁਣ ਇਹਦੀ ਕਟਿੰਗ ਦੇਖੋ, ਇਹ ਮੇਰੀ ਜਿਹੜੀ ਡਿਜ਼ਾਈਨ ਵਾਲੀ ਰੋ ਆ ਤੇ ਹੁਣ ਇਹਦੇ ਵਿੱਚ ਜਿਹੜਾ ਆਪਾਂ ਕਟਿੰਗ ਕਰਨੀ ਆ, ਪਹਿਲਾਂ ਆਪਾਂ ਇੱਕ ਜਿਵੇਂ ਆਪਾਂ ਡਬਲ ਕਰੋਸ਼ੀਆ ਕਰ ਲਿਆ। ਠੀਕ ਆ, ਇਵੇਂ ਡਬਲ ਕਰੋਸ਼ੀਆ ਕਰ ਲਿਆ। ਹੁਣ 2 ਰਹਿ ਗਏ, ਇਹਨਾਂ ਨੂੰ ਨਹੀਂ ਘਟਾਉਣਾ, ਫੇਰ ਧਾਗਾ ਲੈਣਾ, ਫੇਰ ਇਹਦਾ ਡਬਲ ਕਰੋਸ਼ੀਆ ਕਰ ਲੈਣਾ ਤੇ ਇਹਦਾ ਇੱਦਾਂ ਕਰ ਲੈਣਾ। ਠੀਕ ਆ, ਹੁਣ ਆਹ 3 ਰਹਿ ਗਏ ਨਾ, ਹੁਣ ਤਿੰਨਾਂ ਦਾ 1 ਕਰ ਦੇਣਾ। ਠੀਕ ਆ, ਇਹਦੇ ਨਾਲ ਕੀ ਸਾਡਾ ਜਿਹੜਾ ਇੱਕ ਡਬਲ ਕਰੋਸ਼ੀਆ ਵਾ ਉਹ ਘੱਟ ਗਿਆ। ਠੀਕ ਆ, ਤੇ ਹੁਣ ਸਾਡੇ ਕੋਲ ਰਹਿ ਗਏ 5 ਡਬਲ ਕਰੋਸ਼ੀਏ, ਉਹ ਆਪਾਂ ਐਜ਼ ਏ ਬਟਨ ਪੱਟੀ ਵਾਲੇ ਜਿਹੜੇ ਲਏ ਹੋਏ ਆ ਉਹਨੂੰ ਇੱਦਾਂ ਹੀ ਕਰ ਲੈਣਾ ਵਾ, ਡਬਲ ਕਰੋਸ਼ੀਆ ਕਰ ਲੈਣਾ। ਠੀਕ ਆ, ਇਹ ਜਿਹੜੇ 5 ਡਬਲ ਕਰੋਸ਼ੀਆ ਇਹਨੂੰ ਇਸੇ ਤਰੀਕੇ ਨਾਲ ਹੀ ਆਪਾਂ ਕਰਦੇ ਜਾਣਾ ਵਾ। ਠੀਕ ਆ, ਆਹ ਦੇਖੋ ਇੱਦਾਂ ਹੋ ਗਿਆ। ਤੇ ਇੱਥੋਂ ਜਿਹੜਾ ਆਪਾਂ ਇੱਕ ਘੱਟ ਕੀਤਾ ਸੀਗਾ, ਫਿਰ ਆਪਾਂ ਜਿਹੜਾ ਆਪਣਾ ਪੈਟਰਨ ਆ ਉਹਨੂੰ ਆਪਾਂ ਟਰਨ ਕਰ ਲੈਣਾ, ਫਿਰ 3 ਚੇਨ ਬਣਾਵਾਂਗੇ, 1 2 ਐਂਡ 3, ਤੇ ਜਿਹੜੇ 5 ਡਬਲ ਕਰੋਸ਼ੀਆ ਉਹਨੂੰ ਇੱਦਾਂ ਹੀ ਕਰ ਲੈਣਾ। 2 ਹੋ ਗਏ, 3 4 ਤੇ 5। ਇਹਦੇ ਵਿੱਚ ਜਿਹੜੀ ਆਪਾਂ ਵੀ ਨੈਕ ਦੀ ਕਟਿੰਗ ਕਰਨੀ ਆ ਉਹ ਆਪਾਂ ਇੱਕ ਇੱਕ ਡਬਲ ਕਰੋਸ਼ੀਆ ਹਰ ਸਿਲਾਈ 'ਚ ਘਟਾਉਂਦੇ ਜਾਣਾ ਵਾ, ਜਿਹਦੇ ਨਾਲ ਕਿ ਸਾਡੀ ਜਿਹੜੀ ਵੀ ਨੈਕ ਦੀ ਕਟਿੰਗ ਉਹ ਬਹੁਤ ਹੀ ਸੋਹਣੀ ਹੋਊਗੀ। ਠੀਕ ਆ, ਕੋਈ ਸਿਲਾਈ ਛੱਡਣੀ ਨਹੀਂ ਹੈ ਤੇ ਨਾ ਹੀ ਕਿਸੇ ਸਿਲਾਈ ਵਿੱਚ 2 ਮਾਈਨਸ ਕਰਨੇ ਆ। ਹੁਣ ਫਿਰ ਤੋਂ ਦੇਖੋ, 5 ਸਾਡੇ ਬਟਨ ਪੱਟੀ ਵਾਲੇ ਹੋ ਗਏ। ਫਿਰ ਤੋਂ ਹੁਣ ਇਹ ਜਿਹੜੀ ਸਾਡੀ ਰੋ ਕੀ ਆ, ਇਹ ਹੈਗੀ ਆ ਸਾਰੀ ਰੋ ਡਬਲ ਕਰੋਸ਼ੀਏ ਵਾਲੀ ਆ। ਠੀਕ ਆ, ਹੁਣ ਇੱਥੋਂ ਆਪਾਂ ਲਿਆ, ਇਹਨੂੰ ਇੱਦਾਂ ਕਰ ਲਿਆ, 2 ਰਹਿ ਗਏ, ਫਿਰ ਇੱਕ ਲਿਆ ਡਬਲ ਕਰੋਸ਼ੀਆ ਲਿਆ, ਫਿਰ 3 ਰਹਿ ਗਏ, 3 ਨੂੰ ਇੱਕੋ ਵਾਰੀ ਕੱਢ ਦੇਣਾ। ਠੀਕ ਆ, ਇੱਕ ਜਿਹੜਾ ਡਬਲ ਕਰੋਸ਼ੀਆ ਵਾ ਉਹ ਫਿਰ ਤੁਹਾਡਾ ਘੱਟ ਗਿਆ। ਠੀਕ ਆ, ਇੱਕ ਪਹਿਲਾਂ ਘਟਾਇਆ ਸੀ, ਇੱਕ ਹੁਣ ਘਟਾਇਆ, 2 ਘੱਟ ਗਏ। ਤੇ ਹੁਣ ਇਹ ਜਿਹੜੀ ਰੋ ਹੈਗੀ ਆ ਪੂਰੀ ਦੀ ਪੂਰੀ ਜਿਹੜੀ ਰੋ ਆ ਡਬਲ ਕਰੋਸ਼ੀਆ ਕਰਦੇ ਹੋਏ ਆਪਾਂ ਇਹਨੂੰ ਕੰਪਲੀਟ ਕਰ ਲੈਣਾ ਵਾ। ਤੇ ਲਾਸਟ ਵਿੱਚ ਫਿਰ ਆਪਾਂ ਪਹੁੰਚ ਜਾਣਾ ਵਾ ਮੋਢੇ ਦੀ ਕਟਿੰਗ ਤੇ। ਮੋਢੇ ਦੀ ਕਟਿੰਗ ਵਿੱਚ ਸਭ ਤੋਂ ਪਹਿਲੀ ਜਿਹੜੀ ਸਿਲਾਈ ਸੀਗੀ ਉਹਦੇ ਵਿੱਚ ਆਪਾਂ 4 ਮਾਈਨਸ ਕੀਤੇ ਸੀਗੇ ਡਬਲ ਕਰੋਸ਼ੀਏ, ਫਿਰ ਸੈਕਿੰਡ ਸਿਲਾਈ ਵਿੱਚ ਆਪਾਂ 3 ਮਾਈਨਸ ਕੀਤੀ। ਤੇ ਹੁਣ ਸਾਡੀ ਜਿਹੜੀ ਕਟਿੰਗ ਵਾਲੀ ਸਿਲਾਈ ਹੈ ਉਹ ਤੀਜੀ ਸਿਲਾਈ ਚੱਲਦੀ ਪਈ ਆ, ਤੇ ਹੁਣ ਆਪਾਂ ਇਹਦੇ 2 ਆ ਜਿਹੜੇ ਉਹ ਡਬਲ ਕਰੋਸ਼ੀਏ ਕੱਟ ਕਰ ਦਾਂਗੇ।
ਹਾਂਜੀ, ਦੇਖੋ ਇਹ ਵਾਲੀ ਜਿਹੜੀ ਸਿਲਾਈ ਆਪਾਂ ਲਾਸਟ ਤੇ ਪਹੁੰਚ ਗਏ ਹਾਂ ਤੇ ਹੁਣ ਆਪਾਂ ਦੋ ਜਿਹੜੇ ਉਹ ਘਟਾਣੇ ਆ, ਠੀਕ ਆ। ਪਹਿਲਾਂ 4 ਘਟਾਏ, ਫਿਰ 3, ਹੁਣ ਆ ਜਿਹੜੇ 2 ਰਹਿ ਗਏ ਆ ਇਹਨੂੰ ਆਪਾਂ ਨਹੀਂ ਕਰਨਾ ਤੇ ਇੱਥੇ ਹੀ ਆਪਾਂ ਜਿਹੜੀ ਸਿਲਾਈ ਹੈ ਉਹ ਆਪਣੀ ਕੰਪਲੀਟ ਕਰ ਲੈਣੀ। ਫਿਰ ਇੱਕ ਚੇਨ ਲਵਾਂਗੇ ਤੇ ਹੁਣ ਜਿਹੜੀ ਇਹ ਵਾਲੀ ਰੋ ਆ ਇਹਦੇ ਵਿੱਚ ਆਪਾਂ ਜਿਹੜਾ ਇੱਕ ਡਬਲ ਕਰੋਸ਼ੀਆ ਉਹਨੂੰ ਘੱਟ ਕਰਾਂਗੇ, ਠੀਕ ਆ। ਫਿਰ ਇੱਥੇ ਇੱਕ ਸਲਿੱਪ ਸਟਿਚ ਬਣਾ ਲਾਂਗੇ, ਠੀਕ ਆ। ਤੇ ਹੁਣ ਸਾਡੀ ਜਿਹੜੀ ਸਾਰੀ ਕਟਿੰਗ ਹੋ ਚੁੱਕੀ ਮੋਢੇ ਦੀ, ਪਹਿਲਾਂ 4, ਫਿਰ 3, ਫਿਰ 2 ਤੇ ਹੁਣ 1। ਹੁਣ ਅੱਗੇ ਫਿਰ ਲਵਾਂਗੇ 3 ਚੇਨ, 1, 2 ਐਂਡ 3 ਤੇ ਫਿਰ ਇੱਦਾਂ ਡਬਲ ਸਿਲਾਈ ਜਿਹੜੀ ਆਪਾਂ ਉਹ ਕਰ ਲੈਣੀ ਆ ਕੰਟੀਨਿਊ ਆਪਣੀ। ਇਹਦੀ ਦੂਜੀ ਸਾਈਡ 'ਤੇ ਆਪਾਂ ਉਸੇ ਤਰੀਕੇ ਨਾਲ ਜਿਹੜੀ ਵੀ ਨੈਕ ਆ ਉਹ ਆਪਾਂ ਹਰ ਸਿਲਾਈ 'ਤੇ ਜਿੰਨ ਤੱਕ ਸਾਡਾ ਮੋਢਾ ਕੰਪਲੀਟ ਹੁੰਦਾ ਵਾ ਉਹਨਾਂ ਤੱਕ ਆਪਾਂ ਜਿਹੜਾ ਇੱਕ ਇੱਕ ਵੀ ਨੈਕ ਵਾਲੀ ਸਾਈਡ ਤੋਂ ਮਾਈਨਸ ਕਰਦੇ ਜਾਣਾ ਵਾ ਤੇ ਬਟਨ ਪੱਟੀ ਨੂੰ ਆਪਾਂ ਉਸੇ ਤਰੀਕੇ ਨਾਲ ਹੀ ਬਣਾਉਂਦੇ ਜਾਣਾ। ਹਾਂਜੀ, ਤਾਂ ਦੇਖੋ ਹੁਣ ਫਿਰ ਆਪਾਂ ਪਹੁੰਚ ਗਏ ਹਾਂ ਇੱਧਰ ਵੀ ਨੈਕ ਵਾਲੀ ਸਾਈਡ। ਹੁਣ ਫਿਰ ਆਪਾਂ ਜਿਹੜਾ ਇੱਕ ਡਬਲ ਕਰੋਸ਼ੀਆ ਉਹ ਘੱਟ ਕਰਾਂਗੇ, ਠੀਕ ਆ। ਫਿਰ ਵੇਖ ਲਓ ਇੱਕ ਵਾਰ, ਉਹਦਾ ਡਬਲ ਕਰੋਸ਼ੀਆ ਕਰਨਾ, ਤਿੰਨ ਦਾ ਪਹਿਲਾਂ ਆਪਾਂ 2 ਕਰ ਲੈਣਾ, ਇਹਨੂੰ ਇੱਦਾਂ ਹੀ ਰਹਿਣ ਦੇਣਾ, ਫੇਰ ਕਰਨਾ, ਫਿਰ ਇਹਦਾ ਵੀ 3 ਦਾ, ਠੀਕ ਆ, 3 ਦਾ 2 ਕਰ ਲੈਣਾ ਤੇ ਹੁਣ ਜਿਹੜੇ 3 ਰਹਿ ਗਏ ਆ ਇਹਨੂੰ ਆਪਾਂ ਇੱਦਾਂ ਕਰ ਲੈਣਾ, ਠੀਕ ਆ। ਫਿਰ ਇੱਕ ਘੱਟ ਗਿਆ, ਫਿਰ ਹੁਣ ਸਾਡੇ ਰਹਿ ਗਏ ਜਿਹੜੇ 5 ਡਬਲ ਕਰੋਸ਼ੀਆ ਬਟਨ ਪੱਟੀ ਵਾਲੇ, ਉਹਨੂੰ ਐਜ਼ it is ਕਰ ਲੈਣਾ ਵਾ ਆਪਾਂ ਹਮੇਸ਼ਾ ਦੀ ਤਰ੍ਹਾਂ। ਤੇ ਜਿਹੜੀ ਵੀ ਨੈਕ ਵਾਲੀ ਆ ਮੋਢੇ ਵਾਲੀ ਕਟਿੰਗ ਆ ਜਿਹੜੀ ਸਾਡੀ ਉਹ ਸਾਰੀ ਕੰਪਲੀਟ ਹੋ ਚੁੱਕੀ ਆ ਤੇ ਉਹਨੂੰ ਹੁਣ ਆਪਾਂ ਉਸੇ ਤਰੀਕੇ ਨਾਲ ਬਣਾਈ ਜਾਣਾ, ਠੀਕ ਆ। ਇੱਧਰ ਵੇਖੋ ਜਿਹੜੀ ਕਟਿੰਗ ਪੈ ਗਈ, ਇੱਥੋਂ ਥੋੜ੍ਹੀ ਥੋੜ੍ਹੀ ਸਾਡੀ ਜਿਹੜੀ ਕਟਿੰਗ ਪੈਣੀ ਸ਼ੁਰੂ ਹੋ ਗਈ ਆ ਵੀ ਨੈਕ ਦੀ। ਹੁਣ ਫਿਰ ਆਪਾਂ 3 ਚੇਨ ਲਵਾਂਗੇ, ਪਹਿਲਾਂ ਜਿਹੜੇ 5 ਡਬਲ ਕਰੋਸ਼ੀਏ ਵਾ ਬਟਨ ਪੱਟੀ ਉਹ ਵਾਲੀ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ। 3 ਹੋ ਗਏ, 4 ਐਂਡ 5। ਹੁਣ ਆਪਾਂ ਇੱਦਾਂ ਨੂੰ ਡਬਲ ਕਰੋਸ਼ੀਆ 2 ਹੋ ਗਏ, ਫਿਰ ਇੱਕ ਕੀਤਾ, 3 ਦਾ 1 ਕਰਤਾ। ਹੁਣ ਸਾਡੀਆਂ ਜਿਹੜੀਆਂ 3 ਹੈਗੀਆਂ, ਨਹੀਂ ਹੱਲੇ ਨਹੀਂ ਹੋਈਆਂ 3, ਹੱਲੇ 2 ਹੋਈਆਂ। ਆਹ ਵੀ ਜਿਹੜੀ ਹੈਗੀ ਆ ਰੋ ਉਹ ਵੀ ਸਾਡੀ ਜਿਹੜੀ ਡਬਲ ਕਰੋਸ਼ੀਆ ਵਾਲੀ ਚੱਲੂਗੀ। ਹਾਂਜੀ, ਤਾਂ ਹੁਣ ਇਸੇ ਤਰੀਕੇ ਨਾਲ ਹੀ ਅਸੀਂ ਹਰ ਰੋ ਵਿੱਚ ਜਦੋਂ ਤੱਕ ਸਾਡਾ ਮੋਢਾ ਕੰਪਲੀਟ ਨਹੀਂ ਹੁੰਦਾ ਉਦੋਂ ਤੱਕ ਆਪਾਂ ਜਿਹੜੀ ਆ ਇੱਥੋਂ 5 ਰੋਜ਼ ਕੰਪਲੀਟ ਕਰਨ ਤੋਂ ਬਾਅਦ, 5 ਡਬਲ ਕਰੋਸ਼ੀਆ ਕਰਨ ਤੋਂ ਬਾਅਦ ਇੱਥੋਂ ਆਪਾਂ ਇੱਕ ਘਟਾਈ ਜਾਣਾ ਵਾ ਹਰ ਇੱਕ ਸਿਲਾਈ ਵਿੱਚ, ਠੀਕ ਹੈ। ਕੋਈ ਵੀ ਜਿਹੜੀ ਆਪਣਾ ਰੋ ਆ ਉਹ ਸਕਿੱਪ ਨਹੀਂ ਕਰਨੀ, ਤਾਂ ਹੀ ਆ ਸਾਡੀ ਜਿਹੜੀ ਹੈਗੀ ਆ ਵੀ ਨੈਕ ਉਹ ਪ੍ਰੋਪਰ ਸ਼ੇਪ ਵਿੱਚ ਆਊਗੀ, ਇੱਥੋਂ ਵੀ ਦੀ ਪੂਰੀ ਸ਼ੇਪ ਬਣੂਗੀ, ਠੀਕ ਆ। ਤੇ ਹੁਣ ਆਪਾਂ ਮਿਲਦੇ ਹਾਂ ਮੋਢਾ ਪੂਰਾ ਕੰਪਲੀਟ ਕਰਕੇ।
ਹਾਂਜੀ, ਤਾਂ ਦੇਖੋ ਮੇਰਾ ਜਿਹੜਾ ਵੀ ਨੈਕ ਆ ਉਹ ਪੂਰਾ ਕੰਪਲੀਟ ਹੋ ਗਿਆ ਵਾ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਹਰ ਇੱਕ ਰੋ ਵਿੱਚ ਆਪਾਂ ਜਿਹੜਾ ਇੱਕ ਇੱਕ ਡਬਲ ਕਰੋਸ਼ੀਆ ਵਾ ਉਹਨੂੰ ਘੱਟ ਕਰਦੇ ਜਾਣਾ ਵਾ, ਠੀਕ ਆ। ਇਸੇ ਤਰੀਕੇ ਘੱਟ ਕਰਦੇ ਕਰਦੇ ਮੈਂ ਇਹਨੂੰ ਇੱਦਾਂ ਕੰਪਲੀਟ ਕਰ ਲਿਆ ਵਾ। ਤੇ ਬਟ ਜਿਹੜੀਆਂ ਲਾਸਟ ਵਾਲੀਆਂ ਦੋ ਰੋਜ਼ ਹੈਗੀਆਂ ਵਾ, ਉਹਦੇ ਵਿੱਚ ਆਪਾਂ ਇਹਨੂੰ ਇੱਕ ਵੀ ਜਿਹੜਾ ਦੋਨੋਂ ਰੋਜ਼ ਵਿੱਚ ਇੱਕ ਵੀ ਜਿਹੜਾ ਆਪਾਂ ਡਬਲ ਕਰੋਸ਼ੀਆ ਉਹ ਘੱਟ ਨਹੀਂ ਕਰਨਾ, ਉਹਨੂੰ ਆਪਾਂ ਉਸ ਤਰੀਕੇ ਨਾਲ ਬਣਾ ਲੈਣਾ ਵਾ, ਠੀਕ ਆ। ਤਾਂ ਇੱਦਾਂ ਦੇਖੋ ਮੇਰੀ ਵੀ ਨੈਕ ਦੀ ਕਟਿੰਗ ਹੋ ਚੁੱਕੀ ਆ। ਆ ਦੇਖੋ, ਤੇ ਇਸੇ ਤਰੀਕੇ ਨਾਲ ਮੈਂ ਜਿਹੜਾ ਦੂਸਰਾ ਵੀ ਜਿਹੜਾ ਫਰੰਟ ਪੈਨਲ ਆ ਉਹ ਇਸੇ ਤਰੀਕੇ ਨਾਲ ਕੰਪਲੀਟ ਕਰ ਲਿਆ ਵਾ, ਠੀਕ ਆ। ਤੇ ਫਰੰਟ ਪੈਨਲ ਬਣਾਉਣ ਸਮੇਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਵਾ ਕਿ ਇੱਕ ਸਾਈਡ ਜਿਹੜੀ ਬਟਨ ਪੱਟੀ ਆ ਉਹ ਦੋਨੋਂ ਹੀ ਇੱਕ ਸਾਈਡ ਤੇ ਨਾ ਆ ਜਾਣ, ਠੀਕ ਆ। ਇੱਦਾਂ ਇੱਦਾਂ ਬਣੀ ਸਾਡੀ, ਕਿਉਂਕਿ ਇਹ ਹੈਗੀ ਸਾਡਾ ਫਰੰਟ ਸਾਈਡ ਇਹ ਹੈਗੀ ਆ, ਠੀਕ ਆ। ਇੱਕ ਵਿੱਚ ਜਿਹੜੇ ਆਪਾਂ ਫਸਟ ਜਿਹੜੇ 5 ਡਬਲ ਕਰੋਸ਼ੀਆ ਹੈਗੇ ਆ ਉਹ ਆਪਾਂ ਐਜ਼ ਬਟਨ ਪੱਟੀ ਰੱਖਣੇ ਆ, ਤੇ ਇੱਕ ਵਿੱਚ ਆਪਾਂ ਜਿਹੜੇ ਲਾਸਟ ਵਾਲੇ ਹੈਗੇ ਆ ਉਹ ਐਜ਼ ਬਟਨ ਪੱਟੀ ਰੱਖਣੇ ਆ, ਠੀਕ ਆ। ਇਹਨੂੰ ਇਸ ਤਰੀਕੇ ਨਾਲ ਇਹਦੇ ਇੱਕ ਦੂਜੇ ਦੇ ਉੱਪਰ ਆ ਜਾਣਾ ਤੇ ਇਦਾਂ ਸਾਡਾ ਜਿਹੜਾ ਵੀ ਨੈਕ ਆ ਉਹ ਬਣ ਜਾਣਾ ਵਾ, ਠੀਕ ਆ। ਇਸੇ ਤਰੀਕੇ ਨਾਲ ਮੈਂ ਦੋਵੇਂ ਪੱਲੇ ਕੰਪਲੀਟ ਕਰ ਲਏ ਆ। ਤੇ ਜਿਹੜੀ ਇਸ ਤੋਂ ਪਿਛਲੀ ਵੀਡੀਓ ਹੈਗੀ ਉਹਦੇ ਵਿੱਚ ਆਪਾਂ ਜਿਹੜਾ ਹੈਗਾ ਆਹ ਵਾਲਾ ਬੈਕ ਪੈਨਲ ਬਣਾਇਆ ਸੀਗਾ, ਠੀਕ ਆ। ਤੇ ਹੁਣ ਸਾਡੇ ਜਿਹੜੇ ਆ ਸਵੈਟਰ ਦੇ ਤਿੰਨੇ ਜਿਹੜੇ ਪੱਲੇ ਹੈਗੇ ਆ ਉਹ ਰੈਡੀ ਹੋ ਗਏ ਆ, ਫਰੰਟ ਤੇ ਬੈਕ ਤਿੰਨੇ ਹੋ ਗਏ ਆ, ਫਰੰਟ ਦੇ ਦੋਨੋਂ ਤੇ ਬੈਕ ਦਾ ਇੱਕ, ਤਿੰਨੇ ਜਿਹੜੇ ਪੱਲੇ ਆ ਤਿਆਰ ਹੋ ਗਏ ਆ। ਤੇ ਹੁਣ ਜਿਹੜੀ ਇਸ ਤੋਂ ਨੈਕਸਟ ਵਾਲੀ ਵੀਡੀਓ ਵਾ ਉਹਦੇ ਵਿੱਚ ਆਪਾਂ ਦੱਸਾਂਗੇ ਕਿ ਬਾਹਾਂ ਕਿੱਦਾਂ ਬਣਾਉਣੀਆਂ ਵਾ, ਠੀਕ ਆ। ਤੇ ਉਸ ਤੋਂ ਪਹਿਲਾਂ ਮੈਂ ਇਹਨੂੰ ਸਾਰਿਆਂ ਨੂੰ ਆਪਸ ਵਿੱਚ ਜੁਆਇੰਟ ਕਰ ਲੂੰਗੀ ਤੇ ਫਿਰ ਇਹਨੂੰ ਜੁਆਇੰਟ ਕਰਕੇ ਹੀ ਫਿਰ ਆਪਾਂ ਨਾਲ ਨਾਲ ਇਹਦੀਆਂ ਬਾਹਾਂ ਬਣਾਉਂਦੇ ਜਾਣਾ ਵਾ, ਠੀਕ ਆ। ਤੇ ਜੇਕਰ ਤੁਹਾਨੂੰ ਅੱਜ ਦੀ ਥੋੜ੍ਹੀ ਜਿਹੀ ਵੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰਿਓ। Thanks for watching.